ਤਾਨਾਸ਼ਾਹੀ ਆ, ਜਿਹੜੀਆਂ ਗਲਤ ਨੀਤੀਆਂ ਬਣਾ ਕੇ ਕਾਰਪੋਰੇਟ ਹੱਥਾਂ ਦੇ ਵਿੱਚ ਦੇਸ਼ ਨੂੰ ਵੇਚਣਾ ਚਾਹੁੰਦੇ ਆ, ਉਹਦੇ ਲਈ ਲੋਕ ਜਾਗਰਤ ਹੋ ਗਏ।
ਮੰਗਾਂ ਮੰਨੀਆਂ ਸੀ, ਜਿਹੜੀਆਂ ਰਹਿੰਦੀਆਂ ਨੇ ਉਹ ਲਾਗੂ ਨਹੀਂ ਕੀਤੀਆਂ ਹਲੇ। ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਭਾਰਤ ਦਾ ਸੋਲਾਂ ਦਾ ਬੰਦ ਦਾ ਸੀ, ਉਹ ਪੂਰੀ ਭਾਰਤ ਦੇ ਵਿੱਚ ਲੋਕਾਂ ਨੇ ਹੰਗਾਰਾ ਦਿੱਤਾ।
ਕਾਰਪੋਰੇਟਾਂ ਨੂੰ ਕਾਮਯਾਬ ਕਰਨ ਲਈ ਇਹਨਾਂ ਨੇ ਨੀਤੀ ਬਣਾਈ ਹੈ। ਨਾ ਤਾਂ ਕੋਈ ਖੇਤੀ ਸੈਕਟਰ ਵਧੀਆ ਇਹਨਾਂ ਨੇ ਨੀਤੀ ਲੈ ਕੇ ਆਂਦੀ ਹੈ, ਨਾ ਸਾਡੇ ਕੋਈ ਮੁਲਾਜ਼ਮਾਂ ਲਈ, ਨਾ ਮਜ਼ਦੂਰਾਂ ਲਈ। ਏਕਾ ਜਿੰਦਾਬਾਦ, ਜਿੰਦਾਬਾਦ, ਸਯੁੰਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਨੂੰ ਸਮਝ ਲੈਣਾ ਚਾਹੀਦਾ, ਇਹ ਨਾ ਸਮਝੇ ਵੀ ਉਹ ਉਹਨਾਂ ਦੀ ਗਿਣਤੀ ਥੋੜੀ ਆ ਜਾਂ ਉਹ ਜਥੇਬੰਦੀਆਂ ਥੋੜੀਆਂ ਨੇ, ਉਹਨਾਂ ਦੇ ਨਾਲ ਜਾਵਾਂਗੇ।
ਵੀ ਕਿਸ ਤਰ੍ਹਾਂ ਐਕਸ਼ਨ ਲੈਣਾ ਅੱਗੇ, ਉਹ ਅਸੀਂ ਦੁਬਾਰਾ ਅਨਾਉਂਸ ਕਰਕੇ ਜਾਵਾਂਗੇ ਇੱਥੋਂ, ਕਿਉਂਕਿ ਜਿਹੜਾ ਅਗਲੇ ਐਕਸ਼ਨ ਨੇਗੇ ਉਹ ਕੋਈ ਟੋਲ ਪਲਾਜ਼ਾ ਬੰਦ ਕਰਨਾ ਜਾਂ ਲੈਂਸ ਪੰਪ ਬੰਦ ਕਰਨੇ ਨੇ ਜਾਂ ਰੇਲਾਂ ਰੋਕਣੀਆਂ ਨੇ।
ਜਿਹੜਾ ਭਾਰਤ ਬੰਦ ਦਾ ਸੱਦਾ ਹੈ, ਪੂਰਨ ਦੇਸ਼ ਜਿਹੜਾ ਅੱਜ ਬੰਦ ਹੋ ਚੁੱਕਿਆ ਹੈ।
ਤਾਂ ਸਾਨੂੰ ਲਗਭਗ ਅਠਾਰਾਂ ਲੱਖ
ਜਿਹੜੀ ਮੋਦੀ ਦੀ ਤਾਨਾਸ਼ਾਹੀ ਆ, ਜਿਹੜੀਆਂ ਗਲਤ ਨੀਤੀਆਂ ਬਣਾ ਕੇ ਕਾਰਪੋਰੇਟ ਹੱਥਾਂ ਦੇ ਵਿੱਚ ਦੇਸ਼ ਨੂੰ ਵੇਚਣਾ ਚਾਹੁੰਦੇ ਆ, ਉਹਦੇ ਲਈ ਲੋਕ ਜਾਗਰਤ ਹੋ ਗਏ। ਲੋਕਾਂ ਨੇ ਧਈਆ ਕਰ ਲਿਆ ਵੀ ਇਹਨੂੰ ਚੱਲਦਾ ਵੀ ਕਰਾਂਗੇ ਮੂਹਰੇ।
ਜਾਂ ਹੋਰ ਚੀਜ਼ਾਂ ਮੰਗਾ ਰਹੇ ਨੇ।
ਸੋ ਕਾਰਪੋਰੇਟਾਂ ਨੂੰ ਕਾਮਯਾਬ ਕਰਨ ਲਈ ਇਹਨਾਂ ਨੇ ਨੀਤੀ ਬਣਾਈ ਹੈ। ਨਾ ਤਾਂ ਕੋਈ ਖੇਤੀ ਸੈਕਟਰ ਵਧੀਆ ਇਹਨਾਂ ਨੇ ਨੀਤੀ ਲੈ ਕੇ ਆਂਦੀ ਹੈ, ਨਾ ਸਾਡੇ ਕੋਈ ਮੁਲਾਜ਼ਮਾਂ ਲਈ, ਨਾ ਮਜ਼ਦੂਰਾਂ ਲਈ।
ਇਹ ਲੋਕਾਂ ਨੂੰ ਆਪਣੇ ਪੰਜਾਬ ਦੀ
ਸੋ ਇਸ ਕਰਕੇ ਰੋਸ ਵਜੋਂ ਜਿਹੜੀਆਂ ਸਾਰੀਆਂ ਟ੍ਰੇਡ ਜਥੇਬੰਦੀਆਂ ਨੇ, ਕਈ ਐਸਕੇਐਮ ਦਾ ਪ੍ਰੋਗਰਾਮ ਨਹੀਂ ਸੀ, ਟ੍ਰੇਡ ਜਥੇਬੰਦੀਆਂ ਨੇ ਭਾਰਤ ਬੰਦ ਦਾ ਹੋਕਾ ਦਿੱਤਾ ਸੀ, ਉਹਨੂੰ ਅੱਜ ਕਾਮਯਾਬ ਬਣਾਇਆ ਗਿਆ।
ਢੰਗ ਨਾਲ ਆਪਾਂ ਉਹਦੀ ਉਪਜ ਲੈ
ਨਾਲ ਹੀ ਜਿਹੜੀ ਇੱਕ ਮੰਗ ਸਾਡੀ ਹੋਰ ਜੁੜ ਗਈ ਨਾਲ, ਜਿਹੜੀ ਪਹਿਲਾਂ ਹੈ ਨਹੀਂ ਸੀ ਇਹਦੇ 'ਚ।
ਖੇਤੀਬਾੜੀ ਯੂਨੀਵਰਸਿਟੀ ਉੱਥੇ ਇਹਨਾਂ ਜਿੰਨਾ ਵੀ
ਹੁਣ ਜਿਹੜੇ ਬਾਰਡਰ ਦੇ ਉੱਤੇ ਸਾਡੇ ਸਰਹੰਦਾਂ ਤੇ, ਹਰਿਆਣੇ ਦੀ ਸਰਹੱਦ ਤੇ ਬੈਠੇ ਆ, ਉਹ ਚਾਹੇ ਖਨੌਰੀ ਬੈਠੇ ਕਿਸਾਨ ਹੈ, ਚਾਹੇ ਸ਼ੰਭੂ ਤੇ ਬੈਠੇ ਆ,
ਕੀਤਾ, ਉੱਥੇ ਝੋਨੇ ਦੇ ਉਹਦਾ ਖੋਜ ਕਰਨ ਵਾਸਤੇ ਇਹਨਾਂ ਨੇ ਇਹ ਸਾਡੇ
ਉਹਨਾਂ ਨੂੰ ਡੈਮੋਕ੍ਰੇਸੀ ਦਾ ਘਾਣ ਕਰਕੇ ਰੋਕਿਆ ਜਾ ਰਿਹਾ। ਤਾਂ ਉਹਦੀ ਹੱਕੀ ਮੰਗਾਂ ਦੇ ਲਈ ਜਾ ਰਹੇ ਸੀ। ਐਮਐਸਪੀ ਸਾਡੀ ਮੰਗ ਹੈ,
ਦੇ ਬੀਜ ਜਾਂ
ਗਾਰੰਟੀ ਕਾਨੂੰਨ ਐਮਐਸਪੀ ਬਣਾਈ ਜਾਵੇ ਸਾਡੀ ਮੰਗ ਹੈ।
ਰਸੋਈ ਦੇ ਵਿੱਚ
ਸਮੁੱਚੇ ਪੰਜਾਬ ਦੇ ਮਜ਼ਦੂਰ ਕਿਸਾਨਾਂ ਦੇ ਕਰਜ਼ੇ ਤੇ ਲਕੀਰ ਮਾਰੀ ਜਾਵੇ, ਇਹ ਵੀ ਮੰਗ ਹੈ। ਪ੍ਰੀਪੇਡ ਮੀਟਰਾਂ ਦੀ ਗੱਲ ਹੈ, ਪਰ ਉਹਨਾਂ ਨੂੰ ਜਬਰੀ ਉੱਥੇ ਰੋਕ ਲਿਆ ਵਾ।
ਸਾਡੇ ਜੋ ਬਾਹਰੋਂ ਚੀਜ਼ਾਂ ਮੰਗਾ
ਠੀਕ ਹੈ, ਚਾਹੇ ਬੇਸ਼ੱਕ ਸਾਡਾ ਤਾਂ ਪ੍ਰੋਗਰਾਮ ਨਹੀਂ ਸੀ ਇਹ, ਹੋਰ ਫੋਰਮ ਆ ਜਿਹੜੇ ਕਿਸਾਨੀ ਲਈ ਕੰਮ ਕਰਦੇ, ਉਹਨਾਂ ਦਾ ਪ੍ਰੋਗਰਾਮ ਸੀ।
ਪੈਦਾ ਕਰਦੇ ਆ, ਚੁਰਾਨਵੇਂ ਪਰਸੈਂਟ।
ਤੇ ਅਸੀਂ ਉਹ ਹੀ ਅੱਜ ਉਸ ਪ੍ਰੋਗਰਾਮ ਵਿੱਚ ਜੁੜਿਆ ਹੋਇਆ ਪਿਆ ਵੀ ਕੇਂਦਰ ਨੂੰ ਸਮਝ ਲੈਣਾ ਚਾਹੀਦਾ, ਇਹ ਨਾ ਸਮਝੇ ਵੀ ਉਹ ਉਹਨਾਂ ਦੀ ਗਿਣਤੀ ਥੋੜੀ ਆ ਜਾਂ ਉਹ ਜਥੇਬੰਦੀਆਂ ਥੋੜੀਆਂ ਨੇ, ਉਹਨਾਂ ਦੇ ਨਾਲ ਜਾਵਾਂਗੇ, ਜਦੋਂ ਲੋੜ ਪਈ ਲੜਾਂਗੇ। ਪਰ ਉਹਨਾਂ ਨੇ ਕਿਸਾਨ ਆਗੂ ਜਿਹੜੇ ਉੱਥੇ ਬੈਠੇ, ਉਹਨਾਂ ਨੇ ਕੱਲ ਵੀ ਰੋਕ ਤੇ ਨੌਜਵਾਨਾਂ ਨੂੰ ਅਪੀਲ ਕਰੀ ਆ ਵੀ ਆਪਾਂ ਬੈਰੀਕੇਡਿੰਗ ਤੋੜਨੀ ਨਹੀਂ ਹਲੇ, ਕਿਉਂਕਿ ਕੱਲ ਮੀਟਿੰਗ ਸੀ, ਕੱਲ ਮੀਟਿੰਗ ਚੋਂ ਕੋਈ ਨਿਕਲਿਆ ਨਹੀਂ। ਹੁਣ ਐਤਵਾਰ ਦੀ ਮੀਟਿੰਗ ਹੈ, ਜੇ ਐਤਵਾਰ ਨੂੰ ਵੀ ਨਿਕਲਦਾ ਨਹੀਂਗਾ ਤੇ ਇਹਦਾ ਕੋਈ ਡੈਮੋਕ੍ਰੇਸੀ ਦੇ ਵਿੱਚ ਸਿਸਟਮ ਤੇ ਲਿਖਿਆ ਨਹੀਂਗਾ ਵੀ ਤੁਸੀਂ ਕਿਸੇ ਨੂੰ ਕਿੱਲ ਕੱਢ ਕੇ ਰੋਕ ਸਕੋ। ਤੇ ਜੇ ਬਾਈ ਮੀਟਿੰਗਾਂ 'ਚ ਕੋਈ ਨਹੀਂ ਨਿਕਲਦਾ, ਸਯੁੰਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਜਿਵੇਂ ਦੇਣਗੇ ਤੇ ਅਸੀਂ ਵੱਡੀ ਗਿਣਤੀ 'ਚ, ਜੇ ਉਹ ਕਹਿਣਗੇ ਵੀ ਦੋ ਘੰਟੇ ਟਰਾਲੀਆਂ ਲੈ ਕੇ ਆ ਜਾਓ, ਦੋ 'ਚ ਜਾ ਵੜਾਂਗੇ। ਜੇ ਕਹਿਣਗੇ ਸ਼ਾਮ ਤੱਕ ਆਓ, ਸ਼ਾਮ ਨੂੰ ਟਰਾਲੀਆਂ ਲੈ ਕੇ ਜਾ ਵੜਾਂਗੇ। ਕਿਸਾਨੀ ਦੀ ਲੜਾਈ ਹੈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਦਿੱਲੀ ਪਹੁੰਚਾਂਗੇ। ਹੁੰਦਾ ਸੀ, ਹੁਣ ਤਾਂ ਅਗਲਾ ਸਟਾਮਾਂ ਤੇ ਲਿਖ ਕੇ ਮੁੱਕਰ ਜਾਂਦਾ, ਨਾਲੇ ਉਹਦਾ ਸਰਕਾਰ ਮੁੱਕਰਨ 'ਚ ਮਾਹਰ ਆ ਨਾ। ਜੇ ਬਾਈ ਕੋਈ ਵਾਅਦਾ ਕਰਕੇ ਮੁੱਕਰ ਗਈ ਸਰਕਾਰ, ਫਿਰ ਉਹ 'ਚ ਹੁਣ ਕਿਸਾਨ ਯੂਨੀਅਨ ਦਾ ਤਾਂ ਕੋਈ ਦੋਸ਼ ਨਹੀਂ, ਇਹ ਤਾਂ ਲੜ ਰਹੀਆਂ ਨੇ। ਇਹਨਾਂ ਨੇ ਕਿਤੇ ਕਿਸੇ ਤੋਂ ਵੋਟ ਨਹੀਂ ਲੈਣੀ, ਇਹਨਾਂ ਦਾ ਲੋਕਾਂ ਦੀ ਅਗਵਾਈ ਕਰਨੀ ਕਰੀ ਜਾਂਦੇ ਆ, ਸੱਚੇ ਢੰਗ ਨਾਲ ਕਰ ਰਹੇ ਆ। ਸੋ ਜਿਹੜੀਆਂ ਮੰਗਾਂ ਨੇ ਸਾਡੀਆਂ, ਠੀਕ ਆ, ਉਹ ਭਰਾਵਾਂ ਨੇ ਮੰਗਾਂ ਚੱਕੀਆਂ ਨੇ, ਉਹ ਜਾਇਜ਼ ਨੇ ਤੇ ਸਾਨੂੰ ਜਦੋਂ ਲੋੜ ਪਈ ਉੱਥੇ ਜਾਵਾਂਗੇ, ਜਾਣਾ ਵੀ ਚਾਹੀਦਾ।
ਨਿਸ਼ਾਨਾ ਜੀ, bharti kissan union ਏਕਤਾ ਉਗਰਾਹਾਂ ਬਰਨਾਲੇ ਬਲਾਕ ਦਾ ਸ੍ਰੀ ਹਰਮੀਤ ਪ੍ਰਧਾਨ।
ਕੀ ਮਾਮਲਾ ਜਿਹੜਾ ਭਾਰਤ ਬੰਦ ਦਾ, ਕਿੰਨਾ ਕੁ ਹੁੰਗਾਰਾ ਮਿਲਿਆ ਤੇ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਹੈ ਭਾਰਤ ਬੰਦ?
ਇਹ ਮੰਗਾਂ ਜਿੰਨੀਆਂ ਸਰਕਾਰ ਨੇ ਮੰਨੀਆਂ ਸੀ ਪਹਿਲਾਂ, ਐਸਕੇਐਮ ਦਾ ਫੈਸਲਾ ਸੀ, ਉਸ ਤੋਂ ਬਾਅਦ ਟ੍ਰੇਡ ਯੂਨੀਅਨਾਂ, ਮੁਲਾਜ਼ਮ ਜਥੇਬੰਦੀਆਂ, ਜਿੰਨੀਆਂ ਭਰਾਤਰੀ ਜਥੇਬੰਦੀਆਂ ਤੇ ਉਹਨਾਂ ਦੀ ਹਮਾਇਤ ਆ। ਦੂਜਾ ਜਿਹੜਾ ਸਰਕਾਰ ਨੇ ਆਹ ਗੈਰ ਰਾਜਨੀਤਿਕ ਮੋਰਚਾ ਉਧਰ ਨੂੰ ਗਿਆ ਹੈ, ਉਹਨਾਂ ਤੇ ਹਮਲਾ ਕੀਤਾ ਹੈ, ਯਾਨੀ ਉਹ ਤੋਂ ਪਹਿਲਾਂ ਦਾ ਸੱਦਾ ਸੀ ਸਾਡਾ। ਅੱਜ ਬਹੁਤ ਸਾਡੇ ਦੁਕਾਨਦਾਰ ਭਰਾ, ਸਾਡਾ ਵਪਾਰੀ ਵਰਗ, ਯਾਨੀ ਕੁੱਲ ਤਬਕੇ ਦੇ ਵਿੱਚ ਆ ਗਿਆ। ਜਿਹੜੀਆਂ ਸਰਕਾਰ ਮੋਦੀ ਕਹਿੰਦਾ ਸੀ ਪਹਿਲਾਂ ਵੀ ਐਸਕੇਐਮ ਟੁੱਟ ਗਿਆ, ਕੋਈ ਐਸਕੇਐਮ ਦਾ ਆਧਾਰ ਨਹੀਂ, ਅੱਜ ਲੋਕਾਂ ਨੇ ਸਾਬਤ ਕਰਤਾ। ਟ੍ਰੇਡ ਯੂਨੀਅਨ ਵਾਲਾ, ਰੇਲਵੇ ਵਿਭਾਗ, ਯਾਨੀ ਸਾਰਿਆਂ ਨੇ ਇਹ ਗੱਲ 'ਚ ਸਾਬਤ ਕੀਤਾ ਜਿਹੜੀਆਂ ਮੋਦੀ ਨੇ ਮੰਗਾਂ ਮੰਨੀਆਂ ਸੀ, ਜਿਹੜੀਆਂ ਰਹਿੰਦੀਆਂ ਨੇ ਲਾਗੂ ਨਹੀਂ ਕੀਤੀਆਂ ਹਲੇ। ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਭਾਰਤ ਦਾ ਸੋਲਾਂ ਦਾ ਬੰਦ ਦਾ ਸੀ, ਉਹ ਪੂਰੀ ਭਾਰਤ ਦੇ ਵਿੱਚ ਲੋਕਾਂ ਨੇ ਹੰਗਾਰਾ ਦਿੱਤਾ। ਉਹ ਦੇਖੋ, ਪੰਜ ਸੌ ਉੱਪਰ ਜਥੇਬੰਦੀ ਐਸਕੇਐਮ ਦੇ ਵਿੱਚ, ਉਹਨਾਂ ਦਾ ਫੈਸਲਾ ਹੈ। ਪਰ ਸਾਡੀ ਜਿਹੜੀ bharti kissan union ਏਕਤਾ ਉਗਰਾਹਾਂ ਹੈ, ਸਾਡੀ ਮੁੱਦਿਆਂ ਤੇ ਸਾਂਝ ਦੀ ਪਹਿਲਾਂ ਵੀ ਸਾਡੀ ਸਟੇਜ ਅਲੱਗ ਲੱਗ ਰਹੀ ਹੈ। ਤੁਹਾਨੂੰ ਪਤਾ ਵੀ ਪਕੌੜਾ ਚੌਂਕ ਤੇ ਸਾਡੀ ਕੱਲਿਆਂ ਦੀ ਸਟੇਜ ਸੀ। ਹੁਣ ਵੀ ਅੱਜ ਭਾਰਤੀ ਕਿਸਾਨ ਯੂਨੀਅਨ ਨੇ ਫੈਸਲਾ ਕੀਤਾ, ਸੂਬਾ ਟੀਮ ਨੇ ਅੱਜ ਫੈਸਲਾ ਕਰਕੇ ਜਿਹੜੇ ਟੋਲ ਪਲਾਜ਼ੇ ਨੇ ਪੰਜਾਬ ਦੇ ਵਿੱਚ ਮਾਰਨ ਜਾ ਰਿਹਾ ਕੱਲ ਤੋਂ ਲਗਾਤਾਰ ਪੱਕਾ ਮੋਰਚਾ ਲੱਗਿਆ, ਉਹ ਲੋਕਾਂ ਨੂੰ ਫਰੀ ਲੰਘਾਇਆ ਕਰਾਂਗੇ। ਆਉਣ ਵਾਲੇ ਦਿਨਾਂ 'ਚ ਅਸੀਂ ਕਿਹਾ ਕੱਲ ਵੀ ਜਦੋਂ ਵੀ ਐਸਕੇਐਮ ਦਾ ਦਿੱਲੀ ਕੰਨੀ ਸੱਦਾ ਆਉਂਦਾ, ਅਸੀਂ ਕੂਚ ਕਰਾਂਗੇ। ਜਿਹੜੀ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੈ ਅੱਜ ਵੀ, ਉਹ ਸੋਚਦੀ ਹੈ ਵੀ ਲੋਕ ਸੰਯੁਕਤ ਮੋਰਚਾ ਟੁੱਟ ਗਿਆ ਜਾਂ ਖਿੰਡ ਗਿਆ, ਪਰ ਜਿਹੜੀਆਂ ਰਹਿੰਦੀਆਂ ਮੰਗਾਂ ਜਿੰਨਾ ਚਿਰ ਉਹ ਲਾਗੂ ਨਹੀਂ ਹੁੰਦੀਆਂ, ਉਹ ਸਾਡੇ ਸਾਥੀਆਂ ਨੇ ਮੰਗਾਂ ਸਾਡੀਆਂ ਉਹੀ ਨੇ, ਉਹਨਾਂ ਨੇ ਇਕੱਲਿਆਂ ਨੇ ਫੈਸਲਾ ਲਿਆ। ਪਰ ਅੱਜ ਜਿਹੜਾ ਜ਼ਬਰ ਹੋਇਆ ਉਹਨਾਂ ਤੇ, ਉਹ ਜ਼ਬਰ ਨੂੰ ਦੇਖਦੇ ਅਸੀਂ ਚੌਵੀ ਵਾਲਾ ਪ੍ਰੋਗਰਾਮ ਜਿਹੜਾ ਖੇਤੀ ਨੀਤੀ ਨੂੰ ਲੈ ਕੇ ਭਗਵੰਤ ਮਾਨ ਨੂੰ ਚੰਡੀਗੜ੍ਹ ਦੇ ਵਿੱਚ ਲਗਾਤਾਰ ਲਾਉਣਾ ਸੀ, ਅੱਜ ਸੂਬਾ ਕਮੇਟੀ ਨੇ ਰੱਦ ਕਰਤਾ। ਕੱਲ ਤੋਂ ਸਾਡੇ ਪੱਕੇ ਮੋਰਚੇ ਟੋਲ ਪਲਾਜ਼ੇ ਤੇ ਜਿੰਨੇ ਪੰਜਾਬ ਦੇ ਵਿੱਚ ਨੇ ਉਹ ਤੇ ਜਾਰੀ ਨੇ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਭਾਜਪਾ ਦੇ ਵੀ ਜਿਹੜੇ ਮੂਹਰੇ ਟਿਕਟ ਦੀ ਚਾਹਵਾਨ ਰੱਖਦੇ, ਜਿਹੜੇ ਸੁਨੀਲ ਜਾਖੜ ਵਰਗੇ ਲਾਲਾ ਸਿੱਟ ਰਹੇ ਨੇ, ਹਾਲ ਤੱਕ ਉਹਨਾਂ ਦਾ ਕੋਈ ਭਾਜਪਾ ਤੇ ਬਿਆਨ ਨਹੀਂ ਆਇਆ। ਆਉਣ ਵਾਲੇ ਦਿਨਾਂ 'ਚ ਅੱਗੇ ਵਾਂਗੂ ਉਹਨਾਂ ਦੇ ਵੀ ਘਰਾਂ ਦੇ ਮੂਹਰੇ ਜਾਣਾ ਪੈ ਸਕਦਾ।
ਸਿਕੰਦਰ ਸਿੰਘ, ਪਿੰਡ ਭੂਰੇ, ਮੈਂ ਜਰਨਾਲਾ ਬਰਨਾਲੇ ਜ਼ਿਲ੍ਹੇ ਦਾ ਡਕੌਂਦਾ ਜਥੇਬੰਦੀ ਦਾ ਆਗੂ ਹਾਂ। ਜਿਹੜਾ ਅੱਜ ਅਸੀਂ ਇੱਥੇ ਚੱਕਾ ਜਾਮ ਕੀਤਾ, ਪਹਿਲਾਂ ਤਾਂ ਇਹ ਸਾਡਾ ਸੰਯੁਕਤ ਮੋਰਚੇ ਵੱਲੋਂ ਇਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ ਪੰਜ ਤਰੀਕ ਤੋਂ ਕਿ ਅਸੀਂ ਚੱਕਾ ਜਾਮ ਕਰਾਂਗੇ। ਉਹ ਸਾਨੂੰ ਵਧੀਆ ਸਮਰਥਨ ਮਿਲਿਆ ਦੁਕਾਨਦਾਰ ਭਰਾ ਦੀ, ਜਿੰਨੇ ਵੀ ਸਾਡੇ ਜਿੰਨੇ ਸਾਡੇ ਬੈਂਕ ਮੁਲਾਜ਼ਮ ਸੀ, ਸਾਰਿਆਂ ਨੇ ਸਾਡਾ ਸਾਥ ਦਿੱਤਾ ਹੈ। ਤੇ ਉਸ ਤੋਂ ਬਾਅਦ ਹੁਣ ਅਗਲਾ ਐਕਸ਼ਨ ਉਲੀਕਿਆ ਜਾਊਗਾ। ਜਿਸ ਤਰ੍ਹਾਂ ਦਿੱਲੀ ਹੈ, ਦਿੱਲੀ ਦੇ ਵਿੱਚ ਸਾਡੇ ਕਿਸਾਨਾਂ ਤੇ ਨੌਜਵਾਨਾਂ ਤੇ ਬੰਬ ਸਿੱਟੇ ਜਾ ਰਹੇ ਨੇ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਤੇ ਉਹਨਾਂ ਨੂੰ ਲਗਾਤਾਰ ਕੁੱਟਿਆ ਜਾ ਰਿਹਾ ਹੈ, ਫੱਟੜ ਵੀ ਕੀਤੇ ਨੇ ਕਿਸਾਨ, ਪਰ ਹਲੇ ਵੀ ਪੰਜਾਬ ਦੇ ਕਿਸਾਨ ਪਿੱਛੇ ਨਹੀਂ ਹਟ ਰਹੇ। ਟਰਾਲੀਆਂ ਦੀਆਂ ਟਰਾਲੀਆਂ ਸਾਡੇ ਕੋਲ ਦੀ ਲੰਘੀਆਂ ਨੇ, ਉਹ ਉੱਥੇ ਜਾ ਰਹੇ, ਸਿੰਘੂ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ, ਉੱਥੇ ਪਹੁੰਚ ਰਹੇ ਨੇ। ਜੋ ਅਗਲਾ ਐਕਸ਼ਨ ਹੈ ਹੁਣ ਉਹ ਸਾਡੀ ਜਥੇਬੰਦੀ ਵੱਲੋਂ, ਸੰਯੁਕਤ ਮੋਰਚੇ ਵੱਲੋਂ ਵੀ ਕਿਸ ਤਰ੍ਹਾਂ ਐਕਸ਼ਨ ਲੈਣਾ ਅੱਗੇ, ਉਹ ਅਸੀਂ ਦੁਬਾਰਾ ਅਨਾਉਂਸ ਕਰਕੇ ਜਾਵਾਂਗੇ ਇੱਥੋਂ, ਕਿਉਂਕਿ ਜਿਹੜਾ ਅਗਲੇ ਐਕਸ਼ਨ ਨੇਗੇ ਉਹ ਕੋਈ ਟੋਲ ਪਲਾਜ਼ਾ ਬੰਦ ਕਰਨਾ ਜਾਂ ਲੈਂਸ ਪੰਪ ਬੰਦ ਕਰਨੇ ਨੇ ਜਾਂ ਰੇਲਾਂ ਰੋਕਣੀਆਂ ਨੇ, ਜਿਸ ਤਰ੍ਹਾਂ ਦਾ ਵੀ ਆਊਗਾ ਅਸੀਂ ਸੰਘਰਸ਼ ਇੱਥੋਂ ਸ਼ੁਰੂ ਕਰਕੇ ਪੰਜਾਬ ਤੋਂ, ਜੇਕਰ ਸਾਨੂੰ ਲੋੜ ਪਈ, ਸਾਨੂੰ ਜਿਸ ਤਰ੍ਹਾਂ ਹੰਗਾਰਾ ਮਿਲਦਾ ਸਾਡੇ ਹਿੰਦੂ ਭਰਾਵਾਂ ਦਾ ਵੀ, ਸਾਡੇ ਦੁਕਾਨਦਾਰ ਵੀਰਾਂ ਦਾ ਵੀ, ਵੀ ਤੁਹਾਡੇ ਨਾਲ ਆ ਮੋਢੇ ਨਾਲ ਮੋਢਾ ਲਾ ਕੇ ਜੇ ਦਿੱਲੀ ਦੇ ਨਾਲ ਲੜਨਾ ਪਿਆ, ਅਸੀਂ ਤਾਂ ਆਪਣੇ ਹੱਥ ਖਾਲੀ ਹੱਥ ਜਾਵਾਂਗੇ ਅਤੇ ਦਿੱਲੀ ਦੇ ਨਾਲ ਟੱਕਰ ਲਵਾਂਗੇ। ਜਿਸ ਤਰ੍ਹਾਂ ਸੁਨੇਹਾ ਆਇਆ, ਅਗਲੀ ਕਾਲ ਆਈ, ਉਸ ਤਰ੍ਹਾਂ ਸਾਡਾ ਅਗਲਾ ਐਕਸ਼ਨ ਹੋਵੇਗਾ।